ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Master cadre Punjabi, ETT ਅਤੇ ਹੋਰ ਵੀ ਸਰਕਾਰੀ ਟੈਸਟ ਜਿਨ੍ਹਾਂ ਦੀ ਤਿਆਰੀ ਬੱਚੇ ਕਰ ਰਹੇ ਹਨ, ਇਹ ਬੈਚ ਉਹਨਾਂ ਸਾਰੇ ਬੱਚਿਆਂ ਲਈ ਲਾਭਕਾਰੀ ਸਿੱਧ ਹੋਵੇਗਾ। ਸੋ ਇੱਕ ਵਾਰੀ ਸਾਰੇ ਬੱਚੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਬੱਚੇ ਇਸ ਬੈਚ ਦਾ ਫਾਇਦਾ ਲੈ ਸਕਣ। ਠੀਕ ਹੈ ਜੀ। ਅੱਜ ਅਸੀਂ ਪੜਾਂਗੇ ਨਾਵਲਕਾਰ Amrita Pritam. ਠੀਕ ਹੈ ਜੀ, ਆਓ ਪੜ੍ਹੀਏ। ਨਾਵਲਕਾਰ Amrita Pritam. ਨਾਵਲਕਾਰ Amrita Pritam ਦੂਜੇ ਦੌਰ ਅਤੇ ਪੰਜਾਬੀ ਭਾਸ਼ਾ ਦੀ ਪਹਿਲੀ ਕਵਿੱਤਰੀ ਹੈ। ਦੂਜੇ ਦੌਰ ਅਤੇ ਪੰਜਾਬੀ ਭਾਸ਼ਾ ਦੀ ਪਹਿਲੀ ਕਵਿੱਤਰੀ ਹੈ। ਜੇਕਰ ਕੁਐਸਚਨ ਆ ਜਾਏ ਕਿ Amrita Pritam ਕਿਹੜੇ ਦੌਰ ਦੀ ਕਵਿੱਤਰੀ ਹੈ, ਤਾਂ ਤੁਸੀਂ ਕੀ ਲਿਖਣਾ? ਦੂਜੇ ਦੌਰ ਦੀ। ਇਸ ਤਰ੍ਹਾਂ ਦਾ ਵੀ ਕੁਐਸਚਨ ਆ ਸਕਦਾ ਕਿ ਪੰਜਾਬੀ ਭਾਸ਼ਾ ਦੀ ਪਹਿਲੀ ਕਵਿੱਤਰੀ ਕੌਣ ਹੈ, ਤੇ ਅਸੀਂ ਕੀ ਲਿਖਾਂਗੇ? Amrita Pritam. ਠੀਕ ਹੈ ਜੀ। ਉਹ ਰੁਮਾਂਸਵਾਦੀ ਤੇ ਪ੍ਰਗਤੀਵਾਦੀ ਕਾਵਿ ਧਾਰਾ ਨਾਲ ਸੰਬੰਧਿਤ ਹੈ। ਕਿਸ ਕਾਵਿ ਧਾਰਾ ਨਾਲ ਸੰਬੰਧਿਤ ਹੈ? ਰੁਮਾਂਸਵਾਦੀ ਅਤੇ ਪ੍ਰਗਤੀਵਾਦੀ। ਠੀਕ ਹੈ ਜੀ। ਤਿੰਨ ਕੁਐਸਚਨ ਇੱਥੋਂ ਹੀ ਬਣਦੇ ਨੇ। ਇੱਕ ਕੁਐਸਚਨ, ਉਹ ਕਿਸ ਦੌਰ ਨਾਲ ਸੰਬੰਧਿਤ ਨੇ? ਦੂਸਰਾ, ਉਹ ਪੰਜਾਬੀ ਭਾਸ਼ਾ ਦੀ ਪਹਿਲੀ ਕਵਿੱਤਰੀ ਕਿਹੜੀ ਹੈ? ਤੇ ਇਹ ਵੀ ਆ ਸਕਦਾ ਕਿ Amrita Pritam ਕਿਹੜੀ ਕਾਵਿ ਧਾਰਾ ਨਾਲ ਸੰਬੰਧਿਤ ਹਨ। ਠੀਕ ਹੈ ਜੀ। Amrita Pritam ਕੌਮਾਂਤਰੀ ਪੱਧਰ ਤੇ ਪ੍ਰਸਿੱਧੀ ਹਾਸਲ ਕਰਨ ਵਾਲੀ ਪਹਿਲੀ ਇਸਤਰੀ ਹੈ। ਮਤਲਬ ਵੀ ਉਹਨਾਂ ਨੇ ਪੂਰੀ ਜਿਹੜੀ ਸਾਡੇ ਦੇਸ਼ ਵਿੱਚ ਜਿਹੜਾ ਹੈਗਾ ਵਾ, ਉਹਨੂੰ ਕੌਮਾਂਤਰੀ ਪੱਧਰ 'ਤੇ ਪ੍ਰਸਿੱਧੀ ਹਾਸਲ ਆ ਉਹਨਾਂ ਨੂੰ। ਉਹ ਇੱਕ ਪਹਿਲੀ ਇਸਤਰੀ ਹੈ ਜਿਨ੍ਹਾਂ ਨੇ ਇਹ ਪ੍ਰਸਿੱਧੀ ਹਾਸਲ ਕੀਤੀ ਸੀਗੀ। ਠੀਕ ਹੈ। ਅੱਜ ਉਹਨਾਂ ਦੇ ਜਨਮ ਬਾਰੇ ਪੜ੍ਹ ਲੈਂਦੇ ਹਾਂ। ਉਹਨਾਂ ਦਾ ਜਨਮ 31 ਅਗਸਤ 1919 ਗੁਜਰਾਂਵਾਲਾ, ਪਾਕਿਸਤਾਨ ਵਿੱਚ ਹੋਇਆ। ਠੀਕ ਹੈ ਜੀ। Amrita Pritam ਦਾ ਜਨਮ ਕਦੋਂ ਹੋਇਆ? 31 ਅਗਸਤ 1919 ਗੁਜਰਾਂਵਾਲਾ, ਪਾਕਿਸਤਾਨ ਵਿੱਚ ਹੋਇਆ। ਉਹਨਾਂ ਦੇ ਮਾਤਾ ਪਿਤਾ ਦਾ ਨਾਮ, ਪਿਤਾ ਦਾ ਨਾਮ ਗਿਆਨੀ ਕਰਤਾਰ ਸਿੰਘ ਹਿਤਕੜੀ ਤੇ ਮਾਤਾ ਦਾ ਨਾਮ ਰਾਜ ਕੌਰ ਸੀ। ਠੀਕ ਹੈ ਜੀ। Amrita Pritam ਦੇ ਪਿਤਾ ਦਾ ਨਾਮ ਗਿਆਨੀ ਕਰਤਾਰ ਸਿੰਘ ਹਿਤਕੜੀ ਤੇ ਮਾਤਾ ਦਾ ਨਾਮ ਰਾਜ ਕੌਰ ਸੀ। ਠੀਕ ਹੈ। ਉਹਨਾਂ ਨੇ ਜਿਹੜੀ ਹੈ ਸਿੱਖੀ ਸੀਗੀ ਕਵਿਤਾਵਾਂ ਲਿਖਣੀਆਂ, ਉਹ ਆਪਣੇ ਪਿਤਾ ਦੇ ਕੋਲੋਂ ਹੀ ਸਿੱਖੀਆਂ ਸਨ। ਠੀਕ ਹੈ ਜੀ। ਬਚਪਨ ਉਹਨਾਂ ਦਾ ਜਿਹੜਾ ਲਾਹੌਰ ਵਿਖੇ ਬੀਤਿਆ ਸੀਗਾ। ਠੀਕ ਹੈ ਜੀ। ਬਚਪਨ ਜਿਹੜਾ ਉਹਨਾਂ ਦਾ ਉਹ ਲਾਹੌਰ ਵਿੱਚ ਹੀ ਬੀਤਿਆ ਸੀ ਤੇ ਉਹਨਾਂ ਦੇ ਬਚਪਨ ਦਾ ਨਾਮ ਸੀ ਅੰਮ੍ਰਿਤਾ ਕੌਰ। ਉਹਨਾਂ ਦੇ ਬਚਪਨ ਦਾ ਨਾਮ ਸੀ ਅੰਮ੍ਰਿਤਾ ਕੌਰ। ਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਪ੍ਰਸਿੱਧੀ ਹਾਸਲ ਹੋਈ, ਫਿਰ ਉਹਨਾਂ ਨੇ ਆਪਣਾ ਨਾਮ, ਉਹਨਾਂ ਦਾ ਨਾਮ ਕੀ ਹੋ ਗਿਆ? Amrita Pritam.
Amrita Pritam ਜਿਹੜੀ ਸੀ, ਉਹਨਾਂ ਨੇ 1932 ਵਿੱਚ 8ਵੀਂ ਅਤੇ ਵਿਦਵਾਨੀ ਦੀਆਂ ਪ੍ਰੀਖਿਆਵਾਂ ਪਾਸ ਕੀਤੀਆਂ ਸੀ। 1932 ਵਿੱਚ 8ਵੀਂ ਅਤੇ ਵਿਦਵਾਨੀ ਦੀਆਂ ਪ੍ਰੀਖਿਆਵਾਂ ਪਾਸ ਕੀਤੀਆਂ। 1933 ਵਿੱਚ ਗਿਆਨੀ ਕੀਤੀ ਉਹਨਾਂ ਨੇ। ਫਿਰ 10ਵੀਂ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਕੀਤੀ। ਠੀਕ ਹੈ ਜੀ। 16 ਸਾਲ ਦੀ ਉਮਰ ਵਿੱਚ 1936 ਵਿੱਚ ਪ੍ਰੀਤਮ ਸਿੰਘ ਕਵਾਤਰਾ ਨਾਲ ਵਿਆਹ ਹੋਇਆ ਉਹਨਾਂ ਦਾ। ਕਿਹਨਾਂ ਨਾਲ ਵਿਆਹ ਹੋਇਆ ਸੀ? ਪ੍ਰੀਤਮ ਸਿੰਘ ਕਵਾਤਰਾ ਨਾਲ ਉਹਨਾਂ ਦਾ ਵਿਆਹ ਹੋਇਆ। ਉਹਨਾਂ ਦੇ ਦੋ ਬੱਚੇ ਜਿਹੜੇ ਕਿ ਪੁੱਤਰ ਹੋਏ ਸੀਗੇ, ਦੋ ਬੱਚੇ ਹੋਏ ਸੀ ਪੁੱਤਰ, ਜਿਹਨਾਂ ਦਾ ਨਾਮ ਸੀ ਨਵਰਾਜ ਤੇ ਬੇਟੀ ਕੁੰਦਲਾ। ਠੀਕ ਹੈ, ਲੱਗ ਗਈ ਸਮਝ? 1932 ਵਿੱਚ 8ਵੀਂ ਪਾਸ ਕੀਤੀ ਤੇ ਵਿਦਵਾਨੀ ਦੀਆਂ ਪ੍ਰੀਖਿਆਵਾਂ ਦਿੱਤੀਆਂ। ਫਿਰ 33 ਵਿੱਚ ਉਹਨਾਂ ਨੇ ਗਿਆਨੀ ਤੇ 10ਵੀਂ ਪਾਸ ਕੀਤੀ ਲਾਹੌਰ ਪੰਜਾਬ ਯੂਨੀਵਰਸਿਟੀ ਤੋਂ। 16 ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਹੋ ਗਿਆ। ਕਿਹਨਾਂ ਨਾਲ ਹੋਇਆ? ਪ੍ਰੀਤਮ ਸਿੰਘ ਕਵਾਤਰਾ ਨਾਲ ਹੋ ਗਿਆ। ਦੋ ਬੱਚੇ ਆ ਉਹਨਾਂ ਦੇ, ਕਿ ਪੁੱਤਰ ਦਾ ਨਾਮ ਸੀ ਨਵਰਾਜ ਤੇ ਬੇਟੀ ਦਾ ਨਾਮ ਕੀ ਆ? ਕੁੰਦਲਾ। ਠੀਕ ਹੈ ਜੀ। ਨੈਕਸਟ ਜੀ, ਮਾਨ ਸਨਮਾਨ। ਮਾਨ ਸਨਮਾਨ 1956 ਵਿੱਚ ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਿਆ ਉਹਨਾਂ ਨੂੰ। ਉਹਨਾਂ ਦੀ ਕਿਹੜੀ ਰਚਨਾ ਲਈ? ਕਾਵਿ ਸੰਗ੍ਰਹਿ ਸੁਨੇਹੜੇ ਲਈ। ਉਹਨਾਂ ਨੂੰ ਕੀ ਮਿਲਿਆ ਸੀ ਇਹਦੇ ਵਿੱਚ? 1956 ਵਿੱਚ ਇਹਨਾਂ ਨੂੰ ਮਿਲਿਆ ਸੀ, ਇਹਦੇ ਲਈ ਭਾਰਤ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ। ਠੀਕ ਹੈ ਜੀ। ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ। ਇਹ ਕੁਐਸਚਨ ਆਂਦਾ ਵੀ ਆ ਕਿ Amrita Pritam ਨੂੰ ਕਿਹੜੀ ਰਚਨਾ ਲਈ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ, ਤੇ ਤੁਸੀਂ ਕੀ ਲਿਖੋਗੇ? ਸੁਨਹਿਰੇ। ਠੀਕ ਹੈ ਜੀ। ਨੈਕਸਟ, 1958 ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਸਨਮਾਨਿਤ ਕੀਤਾ ਗਿਆ। ਕਿਹਦੇ ਵੱਲੋਂ ਸਨਮਾਨਿਤ ਕੀਤਾ ਗਿਆ? ਭਾਸ਼ਾ ਵਿਭਾਗ ਪੰਜਾਬ ਵੱਲੋਂ ਸਨਮਾਨਿਤ ਕੀਤਾ ਗਿਆ। ਤੇ 1969 ਵਿੱਚ ਉਹਨਾਂ ਨੂੰ, ਹਾਂਜੀ, 1969 ਵਿੱਚ ਉਹਨਾਂ ਨੂੰ ਪਦਮ ਸ਼੍ਰੀ ਉਪਾਧੀ ਮਿਲੀ। ਕਿਹੜੀ ਉਪਾਧੀ ਮਿਲੀ? ਪਦਮ ਸ਼੍ਰੀ ਦੀ ਉਪਾਧੀ ਮਿਲੀ ਸੀ ਉਹਨਾਂ ਨੂੰ। ਉਸ ਤੋਂ ਬਾਅਦ 1974 ਵਿੱਚ ਸਾਹਿਤ ਕਲਾ ਪ੍ਰੀਸ਼ਦ ਦਿੱਲੀ ਵੱਲੋਂ ਉਹਨਾਂ ਨੂੰ ਇਨਾਮ ਦਿੱਤਾ ਗਿਆ।
1978 ਵਿੱਚ ਕੰਨੜ ਸਾਹਿਤ ਸੰਮੇਲਨ ਵਿੱਚ ਇਨਾਮ ਪ੍ਰਾਪਤ ਹੋਇਆ। 1981 ਵਿੱਚ ਕਾਗਜ਼ ਤੇ ਕੈਨਵਸ ਲਈ ਗਿਆਨਪੀਠ ਪੁਰਸਕਾਰ ਮਿਲਿਆ ਉਹਨਾਂ ਨੂੰ। ਕਿਹਦੇ ਲਈ ਮਿਲਿਆ? ਕਾਗਜ਼ ਤੇ ਕੈਨਵਸ ਲਈ ਗਿਆਨਪੀਠ ਪੁਰਸਕਾਰ ਮਿਲਿਆ ਉਹਨਾਂ ਨੂੰ। ਠੀਕ ਹੈ ਜੀ। ਹਾਂਜੀ, ਇਹ ਵੀ ਕੁਐਸਚਨ ਆ ਸਕਦਾ ਹੈ ਕਿ ਕਾਗਜ਼ ਤੇ ਕੈਨਵਸ ਕਦੋਂ ਲਿਖੀ ਗਈ ਸੀ? ਠੀਕ ਹੈ, ਕਦੋਂ ਲਿਖੀ ਗਈ ਸੀ? 1970 ਵਿੱਚ ਲਿਖੀ ਗਈ ਸੀ ਤੇ 1978, 1981 ਵਿੱਚ ਇਹਦੇ ਵਾਸਤੇ ਉਹਨਾਂ ਨੂੰ ਕੀ ਮਿਲਿਆ ਸੀਗਾ? ਗਿਆਨਪੀਠ ਪੁਰਸਕਾਰ ਮਿਲਿਆ ਸੀਗਾ। ਠੀਕ ਹੈ ਜੀ, 1970 ਵਿੱਚ ਲਿਖੀ ਗਈ ਸੀਗੀ। ਠੀਕ ਹੈ ਜੀ। ਤੇ ਜਿਹੜੇ ਸੁਨਹਿਰੇ ਸੀਗੇ, ਸੁਨਹਿਰੇ ਕਦੋਂ ਲਿਖੀ ਗਈ ਸੀ? 1956 ਵਿੱਚ ਇਹਨੂੰ ਭਾਰਤ ਸਾਹਿਤ ਅਵਾਰਡ ਮਿਲਿਆ ਸੀਗਾ ਤੇ 1955 ਵਿੱਚ ਇਹ ਲਿਖੀ ਗਈ ਸੀ। ਠੀਕ ਹੈ ਜੀ, ਨੋਟ ਕਰ ਲਿਓ ਇਹ ਵੀ। ਹਾਂਜੀ, ਉਸ ਤੋਂ ਬਾਅਦ 1988 ਵਿੱਚ ਬਲਗਾਰੀਆ ਵੇਰੋਵ ਇਨਾਮ ਇਹਨਾਂ ਨੂੰ ਮਿਲਿਆ ਸੀ। ਅੰਤਰਰਾਸ਼ਟਰੀ ਇਨਾਮ ਜਿਹੜਾ ਹੁੰਦਾ ਉਹ ਮਿਲਿਆ ਸੀ ਇਹਨਾਂ ਨੂੰ, ਬਲਗਾਰੀਆ ਵੇਰੋਵ। ਠੀਕ ਹੈ। ਤੇ 2004 ਵਿੱਚ, ਠੀਕ ਹੈ, ਧਿਆਨ ਨਾਲ ਨੋਟ ਕਰ ਲਿਓ, 2004 ਵਿੱਚ ਪਦਮ ਵਿਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ ਸੀਗਾ। ਠੀਕ ਹੈ ਜੀ। ਇਹ ਇੱਕ ਹੋਰ ਚੀਜ਼ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਇਹਦੇ ਵਿੱਚ ਕਿ ਬੱਚੇ, ਇਕੱਲੀ ਦੀ ਇਕੱਲੀ ਇੱਕ ਇਹੋ ਜਿਹੀ ਕਵਿੱਤਰੀ ਆ ਜਿਹਨਾਂ ਨੂੰ ਦੋ ਜਿਹੜੀ ਉੱਚ ਪਦਵੀ ਦੇ ਅਵਾਰਡ ਮਿਲੇ ਆ। ਦੇਖੋ, ਇੱਕ ਪਦਮ ਸ਼੍ਰੀ ਤੇ ਇੱਕ ਪਦਮ ਵਿਭੂਸ਼ਣ। ਠੀਕ ਹੈ ਜੀ, ਇਹ ਚੀਜ਼ ਨੂੰ ਨੋਟ ਕਰ ਲਿਓ। ਇਹ ਇਕੱਲੀ ਆ ਕਵਿੱਤਰੀ ਜਿਨ੍ਹਾਂ ਨੂੰ ਇਹ ਦੋ ਅਵਾਰਡ ਮਿਲੇ ਆ। ਠੀਕ ਹੈ, ਪਦਮ ਸ਼੍ਰੀ ਕਦੋਂ ਮਿਲਿਆ ਸੀਗਾ? ਪਦਮ ਸ਼੍ਰੀ ਮਿਲਿਆ ਸੀ 1969 ਵਿੱਚ ਤੇ ਪਦਮ ਵਿਭੂਸ਼ਣ ਕਦੋਂ ਮਿਲਿਆ? 2004 ਵਿੱਚ। ਠੀਕ ਹੈ ਜੀ। ਉਹਨਾਂ ਦੀਆਂ ਕਵਿਤਾਵਾਂ ਰਣਜੀਤ ਨਗਾਰਾ ਵਿੱਚ ਛਪਦੀਆਂ ਰਹੀਆਂ। ਕਿੱਥੇ ਛਪਦੀਆਂ ਸੀ ਉਹਨਾਂ ਦੀਆਂ ਕਵਿਤਾਵਾਂ? ਰਣਜੀਤ ਨਗਾਰਾ ਵਿੱਚ ਛਪਦੀਆਂ ਸੀ। ਠੀਕ ਹੈ ਜੀ। ਇਹ ਸੀ ਉਹਨਾਂ ਦੇ ਮਾਣ ਸਨਮਾਨ। ਠੀਕ ਹੈ, ਇਹ ਸਾਰੇ ਯਾਦ ਕਰ ਲੈਣੇ ਆ, ਕੋਈ ਵੀ ਕੁਐਸਚਨ ਆ ਸਕਦਾ ਇਹਦੇ ਵਿੱਚੋਂ। 1964-66 ਵਿੱਚ ਉਹਨਾਂ ਨੇ ਨਾਗਮਣੀ ਰਸਾਲਾ ਕੱਢਿਆ। ਠੀਕ ਹੈ, ਇਹ ਵੀ ਕੁਐਸਚਨ ਆ ਸਕਦਾ ਹੈ ਕਿ Amrita Pritam ਦੁਆਰਾ ਕਿਹੜਾ ਰਸਾਲਾ ਕੱਢਿਆ ਗਿਆ? ਕਿਹੜਾ ਕੱਢਿਆ ਗਿਆ ਸੀ? ਨਾਗਮਣੀ ਰਸਾਲਾ। ਠੀਕ ਹੈ ਜੀ।
1976 ਵਿੱਚ ਸਵੈ ਜੀਵਨੀ ਰਸੀਦੀ ਟਿਕਟ ਪਹਿਲੀ ਵਾਰ ਪ੍ਰਕਾਸ਼ਿਤ ਕੀਤੀ ਉਹਨਾਂ ਨੇ। ਰਸੀਦੀ ਟਿਕਟ ਜਿਹੜੀ ਉਹਨਾਂ ਦੀ ਸਵੈ ਜੀਵਨੀ ਆ, ਉਹ ਪਹਿਲੀ ਵਾਰ ਪ੍ਰਕਾਸ਼ਿਤ ਕੀਤੀ ਗਈ ਸੀ। 1976 ਵਿੱਚ ਪਹਿਲੀ ਵਾਰ ਪ੍ਰਕਾਸ਼ਿਤ ਕੀਤੀ ਗਈ ਸੀ। ਕਦੋਂ ਹੋਇਆ ਉਹਨਾਂ ਦਾ ਦੇਹਾਂਤ? 31 ਅਕਤੂਬਰ 2005 ਨੂੰ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਠੀਕ ਹੈ ਜੀ। ਇੱਕ ਚੀਜ਼ ਹੋਰ ਨੋਟ ਕਰ ਲਿਓ ਕਿ ਉਹਨਾਂ ਨੇ ਨਵੀਂ ਦੁਨੀਆ ਮਾਸਿਕ ਪੱਤਰ ਵੀ ਜਾਰੀ ਕੀਤਾ ਸੀ। ਠੀਕ ਹੈ, ਕੀ ਜਾਰੀ ਕੀਤਾ ਸੀ ਉਹਨਾਂ ਨੇ? ਉਹਨਾਂ ਨੇ ਨਵੀਂ ਦੁਨੀਆ ਮਾਸਿਕ ਪੱਤਰ ਜਿਹੜਾ ਸੀਗਾ, ਉਹ ਜਾਰੀ ਕੀਤਾ ਸੀ। ਠੀਕ ਹੈ ਜੀ। ਇਹ ਉਹਨਾਂ ਦਾ ਜਿਹੜੇ ਜੀਵਨ ਬਾਰੇ ਅਸੀਂ ਜਿਹੜਾ ਅੱਜ ਪੜ੍ਹਿਆ ਵਾ। ਠੀਕ ਹੈ ਜੀ। ਇਸ ਤੋਂ ਇਲਾਵਾ ਉਹਨਾਂ ਦੇ ਕਾਵਿ ਸੰਗ੍ਰਹਿ ਨੇ, ਠੀਕ ਹੈ, ਤੇ ਉਹਨਾਂ ਦੀ ਸਵੈ ਜੀਵਨੀ ਆ ਗਈਆਂ, ਉਹਨਾਂ ਦੇ ਨਾਟਕ ਆ ਗਏ, ਨਾਵਲ ਆ ਗਏ, ਵਾਰਤਕ ਆ ਗਏ, ਕਹਾਣੀਆਂ ਆ ਗਈਆਂ। ਇਹਨਾਂ ਬਾਰੇ ਅਸੀਂ ਕੱਲ੍ਹ ਪੜ੍ਹਾਂਗੇ। ਠੀਕ ਹੈ ਜੀ। ਸਾਰਿਆਂ ਨੇ ਬੈਚ ਨੂੰ ਵੱਧ ਤੋਂ ਵੱਧ